ਵਾਹਿਗੁਰੂ ਜੀ ਕੀ ਫਤਿਹ। Aaj Kal Punjab News ਤੋਂ ਤੁਹਾਡਾ ਸਵਾਗਤ ਹੈ ਔਰ ਅਸੀਂ ਅੱਜ ਤੁਹਾਨੂੰ ਲਾਈਵ ਹੋਏ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਤੇ, ਜਿੱਥੇ ਕਿ ਸੰਗਤਾਂ ਬਹੁਤ ਹੀ ਹੁੰਮ ਹੁਮਾ ਕੇ ਪਹੁੰਚੀਆਂ ਨੇ। ਮਾਡਲ ਟਾਊਨ ਤੋਂ ਲਾਈਵ ਹੋਏ ਹਾਂ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਔਰ ਸਾਡੇ ਨਾਲ ਗੁਰੂ ਦੇ ਸਿੱਖ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਵੇਂ ਕਿ ਵੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਨ ਦੇ ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚੀਆਂ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੂੰਗਾ ਵੀ ਇਹ ਸਿੱਖ ਕੌਮ ਨੂੰ ਇੱਕ ਸੰਦੇਸ਼ ਹੈ।
ਠੀਕ ਹੈ ਜੀ।
ਇਹ ਇਕੱਠ ਦੇ ਨਾਲ ਪਤਾ ਲੱਗਦਾ ਵੀ ਜਿਹੜੀ ਸਿੱਖ ਕੌਮ ਹੈ, ਕਿੱਡੀ ਕੁ ਚੜ੍ਹਦੀ ਕਲਾ ਦੇ ਵਿੱਚ ਹੈ। ਮੈਂ ਤਾਂ ਇਹੋ ਅਰਦਾਸ ਕਰੂੰਗਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਸਤਿਗੁਰੂ ਜੀ ਇਸੇ ਤਰ੍ਹਾਂ ਸਾਡੇ ਸਿੱਖ ਕੌਮ ਦੀ ਚੜ੍ਹਦੀ ਕਲਾ ਰਹੇ। ਐਸੀ ਇਹੋ ਜਿਹੇ ਮਹਾਂਪੁਰਸ਼ਾਂ ਦੇ, ਇਹੋ ਜਿਹੇ ਜਿਹੜੇ ਸ਼ਹੀਦ ਕੌਮ ਵਾਸਤੇ ਸ਼ਹੀਦ ਹੋਏ ਨੇ, ਕਿਉਂ ਮੈਂ ਕੌਮ ਵਾਸਤੇ ਨਹੀਂ ਕਹੂੰਗਾ, ਬਾਬਾ ਦੀਪ ਸਿੰਘ ਨੇ ਤਾਂ ਉਹ ਕੁਰਬਾਨੀਆਂ ਕਰੀਆਂ ਨੇ ਵੀ ਜਿਹੜੀ ਅਸੀਂ ਕਹਿ ਹੀ ਨਹੀਂ ਸਕਦੇ, ਕਿਉਂਕਿ ਸਿੱਖ ਧਰਮ ਦੇ ਵਿੱਚ ਸਭ ਤੋਂ ਵੱਡੀ ਕੁਰਬਾਨੀ ਸਾਹਿਬਜ਼ਾਦਿਆਂ ਦੀ, ਨਿੱਕੀਆਂ ਜਿੰਦਾਂ ਵੱਡੇ ਸਾਕੇ ਚਮਕੌਰ ਸਾਹਿਬ ਵਾਲੀ ਤੇ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ 1675 ਦੇ ਵਿੱਚ ਹੋਈ। ਉਹ ਤੋਂ ਬਾਅਦ ਜਿਹੜੀ ਹੋਈ ਆ 1704 ਦੇ ਵਿੱਚ ਸਾਹਿਬਜ਼ਾਦਿਆਂ ਨੇ ਨਿੱਕੀਆਂ ਜਿੰਦਾਂ ਵੱਡੇ ਸਾਕੇ ਸਰਹੰਦ ਜ਼ਿਲ੍ਹੇ, ਆਪਣੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ, ਕਿਉਂਕਿ ਦਾਸਰਾ ਵੀ ਜ਼ਿਲ੍ਹਾ ਉਹੀ ਆ ਫਤਿਹਗੜ੍ਹ ਸਾਹਿਬ। ਤੇ ਉਸ ਤੋਂ ਬਾਅਦ ਜਦੋਂ ਫਿਰ ਇਹ ਜ਼ੁਲਮ ਹੋਇਆ, ਬਾਬਾ ਦੀਪ ਸਿੰਘ ਨੇ ਕਿੱਡੀ ਵੱਡੀ ਕੁਰਬਾਨੀ ਕੀਤੀ, ਜਿਹੜੇ ਬਿਨਾਂ ਧੜ ਤੋਂ, ਕਹਿੰਦੇ ਕਿਸੇ ਨੇ ਪੁੱਛਿਆ ਜੀ ਟੌਹੜਾ ਸਾਹਿਬ ਨੂੰ, ਕਹਿੰਦੇ ਵੀ ਇਹ ਕੀ ਗੱਲ ਆ? ਕਹਿੰਦੇ ਭਗਤੀ ਮੈਂ ਸ਼ਕਤੀ।
ਬਿਲਕੁਲ।
ਜੇ ਬਾਬਾ ਦੀਪ ਸਿੰਘ ਨੇ ਚਾਰ ਸਰੂਪ ਮਹਾਰਾਜ ਦੇ ਦਮਦਮਾ ਸਾਹਿਬ ਆਪ ਆਪਣੇ ਹੱਥੀਂ ਲਿਖੇ ਸੀਗੇ ਤੇ ਉੱਥੇ 25-25 ਪਾਠ ਇਹਨਾਂ ਨੇ ਜਪਜੀ ਸਾਹਿਬ ਦੇ ਕਰਨੇ ਤੇ ਇੰਨੀ ਸ਼ਕਤੀ ਗੁਰਬਾਣੀ ਦੇ ਰਾਹੀਂ ਹੀ ਆਈ ਹੈ। ਕਿਉਂਕਿ ਮੈਂ ਤਾਂ ਇਹ ਸੰਦੇਸ਼ਾ ਦਊਂਗਾ ਵੀ ਲੋਕੋ, ਕਿਸੇ ਦੇ ਨਾਲ ਜੁੜੋ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਜੁੜ ਕੇ ਜਿਵੇਂ
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੇ ਉੱਪਰ ਜਿਵੇਂ ਕਿ ਸੰਗਤਾਂ ਬਹੁਤ ਹੀ ਲੰਗਰ ਛਕ ਰਹੀਆਂ ਨੇ ਔਰ ਹੁੰਮ ਹੁਮਾ ਕੇ ਪਹੁੰਚੇ ਨੇ ਔਰ ਭਾਈ ਸਾਹਿਬ ਨਾਲ ਇੱਥੇ ਗੱਲਬਾਤ ਕਰਾਂਗੇ, ਜਿਵੇਂ ਕਿ ਲੰਗਰ ਕਮੇਟੀ ਦੇ ਵਿੱਚ ਉਹ ਖੜੇ ਨੇ, ਸਾਡੇ ਬਾਬਾ ਜੀ ਖੜੇ ਨੇ। ਧੰਨ ਧੰਨ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
Aaj Kal Punjab News ਤੇ ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਇਹ ਹੈ ਵੀ ਗੰਦ ਗੁੰਦ ਨਾ ਪਾਉਣ ਜੀ, ਖਾ ਕੇ, ਮਤਲਬ ਕਿ ਗੁਰੂ ਕਾ ਲੰਗਰ ਅਤੁੱਟ ਹੈ, ਲੇਕਿਨ ਇਹ ਮਾੜਾ ਹੋਇਆ।
ਠੀਕ ਹੈ ਜੀ। ਜਿਵੇਂ ਕਿ ਸਾਡੇ ਬਾਬਾ ਜੀ ਜੁੜੇ ਨੇ, ਲੰਗਰ ਸਟਾਲ ਤੇ ਖੜੇ ਨੇ, ਇਹ ਕਹਿੰਦੇ ਨੇ ਵੀ ਸੰਗਤ ਜਿਹੜੀ ਖੜੀ ਆ, ਜਿਵੇਂ ਕਿ ਡਿਸਪਲਿਨ ਦੇ ਵਿੱਚ, ਜਿਵੇਂ ਕਿ ਡੂਨੇ ਆ ਸਾਈਡਾਂ ਦੇ ਸਿੱਟੇ ਜਾਣ, ਗੰਦ ਨਾ ਪਾਇਆ ਜਾਵੇ, ਕਿਉਂਕਿ ਗੁਰੂ ਘਰ ਦੀ ਮਰਿਆਦਾ ਅਨੁਸਾਰ ਬਾਬਾ ਜੀ ਕਹਿੰਦੇ ਨੇ ਸਾਰੀ ਸੰਗਤ ਨੇ ਨਹੀਂ ਆਉਣਾ ਹੈ ਔਰ ਸਾਫ ਸਫਾਈ ਦਾ ਰੱਖਣ ਦਾ ਫਰਜ਼ ਵੀ ਆਪਣਾ ਹੀ ਬਣਦਾ ਹੈ। ਠੀਕ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਸੰਗਤਾਂ ਜਿਵੇਂ ਪਹੁੰਚੀਆਂ ਹੋਈਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਦੇ ਵਿੱਚ ਇੱਥੇ ਸੰਗਤਾਂ ਦੇ ਵੱਲੋਂ ਦੇਖੋ ਚਾਵਲਾਂ ਦਾ ਲੰਗਰ ਲਗਾਇਆ ਗਿਆ ਹੈ। ਤੁਹਾਨੂੰ ਲਾਈਵ ਤਸਵੀਰ ਦਿਖਾ ਰਹੇ ਹਾਂ ਜੀ। ਔਰ ਅੱਗੇ ਵੀ ਤੁਹਾਨੂੰ ਸਟਾਲ ਚੈੱਕ ਕਰਾਵਾਂਗੇ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਖੁਸ਼ੀਆਂ ਦੇ ਵਿੱਚ ਸੰਗਤਾਂ ਦੇ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ ਔਰ ਸੰਗਤਾਂ ਛਕ ਵੀ ਰਹੀਆਂ ਨੇ।
ਦੇਖੋ ਜੀ, ਇੱਥੇ ਵੀ ਤੁਹਾਨੂੰ ਹੋਰ ਲੰਗਰ ਦਿਖਾਵਾਂਗੇ ਜੀ। ਸੰਗਤਾਂ ਬੜੇ ਹੁੰਮ ਹੁਮਾ ਕੇ ਛਕ ਰਹੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੇ ਉਸ ਦੇ ਵਿੱਚ ਵੀ ਅਲੱਗ-ਅਲੱਗ ਪ੍ਰਕਾਰ ਦੇ ਲੰਗਰ ਲਗਾਏ ਗਏ ਨੇ ਔਰ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰ। ਸੰਗਤਾਂ ਬੜੇ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ, ਲੰਗਰ ਚੱਲ ਰਹੇ ਨੇ, ਸੰਗਤਾਂ ਖੁਸ਼ੀ ਦੇ ਵਿੱਚ ਸੰਗਤਾਂ ਆਈਆਂ ਹੋਈਆਂ ਨੇ, ਸਿਮਰਨ ਵੀ ਕਰਦੀਆਂ ਨੇ, ਵਾਹਿਗੁਰੂ ਦਾ ਜਾਪ ਵੀ ਚੱਲ ਰਿਹਾ ਹੈ। Aaj Kal Punjab ਤੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਮੈਂ ਬਾਬਾ ਜੀ ਦੇ ਜਨਮ ਦਿਨ ਸਿੰਘ ਤੇ ਇਹੀ ਕਹਿਣਾ ਚਾਹੂੰਗੀ ਕਿ ਮੈਂ ਇਹ ਦਿਨ ਕਦੇ ਨਹੀਂ ਭੁੱਲ ਸਕਦੀ। ਇਸ ਦਿਨ ਹੀ ਮੇਰੀ ਬੇਟੀ ਦਾ ਨਾ ਕੈਨੇਡਾ ਦਾ ਵੀਜ਼ਾ ਆਇਆ ਸੀਗਾ, ਅੱਜ ਤੋਂ 2 ਸਾਲ ਪਹਿਲਾਂ।
ਠੀਕ ਹੈ ਜੀ।
ਤੇ ਅਸੀਂ ਇੰਨੇ ਲੱਕੀ ਹਾਂ ਕਿ ਵੀ ਉਹ ਮੰਨਦੀ ਵੀ ਬਹੁਤ ਸੀ ਬਾਬਾ ਦੀਪ ਸਿੰਘ ਦੇ, ਆਉਂਦੀ ਸੀ ਹਰੇਕ ਬੁੱਧਵਾਰ ਚੁਪਹਿਰਾ ਸਾਹਿਬ ਕਰਨ, ਤੇ ਉਹਦਾ ਵੀਜ਼ਾ ਵੀ ਇਹੀ ਦਿਨ ਆਇਆ ਸੀਗਾ।
ਠੀਕ ਹੈ ਜੀ।
ਤੇ ਮੈਂ ਹੁਣ ਮੁੱਲਾਂਪੁਰ ਤੋਂ ਆ, ਮੈਂ ਉੱਥੇ ਮਤਲਬ ਕਿ ਹਰੇਕ ਬੁੱਧਵਾਰ ਆਉਂਦੇ ਹਾਂ ਅਸੀਂ, ਕੋਈ ਹੋਊਗਾ ਕਿਤੇ ਮਿਸ ਹੁੰਦਾ ਹੋਊਗਾ।
ਬਾਬਾ ਜੀ ਨੇ ਹਰੇਕ
ਬਹੁਤ ਜ਼ਿਆਦਾ ਅਸੀਂ ਦਰਬਾਰ ਸਾਹਿਬ ਵੀ ਜਾਂਦੇ ਹਾਂ, ਉੱਥੇ ਵੀ ਬਾਬਾ ਦੀਪ ਸਿੰਘ ਦੇ, ਪਰ ਇੱਥੇ ਤਾਂ ਮੈਨੂੰ ਮਤਲਬ ਕੁਛ ਹੋਣ ਲੱਗ ਜਾਂਦਾ ਜੇ ਮੈਂ ਬੁੱਧਵਾਰ ਨਹੀਂ ਆਉਂਦੀ ਹੈਗੀ ਕਿ ਬਹੁਤ ਨਾਲ ਜੁੜੇ ਹੋਏ ਆ, ਸੰਗਤ ਨਾਲ ਬਹੁਤ ਜੁੜੇ ਹੋਏ ਆ ਕਿ ਮੇਰੀ ਬੇਟੀ ਨੂੰ ਵੀ ਹੁਣ ਮੈਂ ਮੱਥਾ ਟਿਕਾਇਆ, ਉਹ ਵੀ ਹਾਲੇ ਤੱਕ ਇਹਦੀ ਵੇਟ ਕਰ ਰਹੀ ਸੀ, ਮੰਮਾ ਮੈਂ ਕਦੋਂ ਮੱਥਾ ਟੇਕਾਂ, ਮਤਲਬ ਉੱਥੇ ਵੀ ਉਹ ਚੁਪਹਿਰਾ ਸਾਹਿਬ ਕਰਦੀ ਆ ਆਪਣਾ, ਇੰਨਾ ਬਾਬਾ ਦੀਪ ਸਿੰਘ ਦੇ ਨਾਲ ਜੁੜੇ ਹੋਏ।
ਬੈਠੇ ਵੀ ਤੁਹਾਡੇ ਬੱਚੇ ਬਾਬਾ?
ਹਾਂਜੀ, ਇਹਨਾਂ ਨੂੰ ਬਹੁਤ ਜ਼ਿਆਦਾ, ਬਹੁਤ ਸਿਮਰਨ ਨਾਲ ਜੁੜੇ ਹੋਏ ਨੇ, ਮਤਲਬ ਸਾਨੂੰ ਤਾਂ।